ਘੜੂਆਂ ਨਗਰ ਕੌਂਸਲ ਦੇ ਹੈਰਤ ਅੰਗੇਜ਼ ਨਤੀਜੇ ਆਏ ਨੇ। ਤੁਹਾਨੂੰ ਅਸੀਂ ਕੱਲ ਵੀ ਤਸਵੀਰਾਂ ਦਿਖਾਈਆਂ ਸੀ ਕਿ ਗਿਆਰਾਂ ਘੜੂਏ ਨਗਰ ਕੌਂਸਲ ਦੇ ਗਿਆਰਾਂ ਵਾਰਡ ਬਣੇ ਸੀ, ਗਿਆਰਾਂ ਦੇ ਗਿਆਰਾਂ ਕੈਂਡੀਡੇਟ ਕਾਂਗਰਸ ਦੇ ਹਾਰ ਚੁੱਕੇ ਨੇ ਤੇ ਆਮ ਆਦਮੀ ਪਾਰਟੀ ਨੇ ਹੁੰਜਾ ਫੇਰ ਜਿੱਤ ਹਾਸਲ ਕੀਤੀ ਹੈ। ਰਾਤ ਵੀ ਅਸੀਂ ਤੁਹਾਨੂੰ ਤਸਵੀਰਾਂ ਦਿਖਾਈਆਂ ਤੀਆਂ, ਐਮਐਲਏ ਡਾਕਟਰ ਚੰਨੀ ਦੇ ਵੀ ਅਸੀਂ ਤੁਹਾਨੂੰ ਬਿਆਨ ਕਰਾਏ ਸੀ ਤੇ ਹੁਣ ਤੁਹਾਨੂੰ ਦਿਖ- ਲੈ ਚੱਲਦੇ ਹਾਂ ਸਿੱਧਾ ਹੀ ਘੜੂਏ ਦੇ ਵਾਰਡ ਨੰਬਰ ਅੱਠ ਉਮੀਦਵਾਰ ਨੇ ਨਰਿੰਦਰ ਕੋਚ, ਜੋ ਕਿ ਇੱਕ ਗਰੀਬ ਪਰਿਵਾਰ ਤੋਂ ਨੇ। ਉਹਨਾਂ ਦੀ ਕੀ ਸੋਚ ਹੈ, ਕੀ ਉਹ ਕਹਿਣਾ ਚਾਹੁੰਦੇ ਨੇ, ਸੁਣੋ।
ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ ਸਰਦਾਰ
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਨਰਿੰਦਰ ਸਿੰਘ ਨਿੰਦਾ ਨਰਿੰਦਰ ਸਿੰਘ ਨਿੰਦਾ ਆਮ ਆਦਮੀ ਪਾਰਟੀ
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਡਾਕਟਰ ਚਰਨਜੀਤ ਸਿੰਘ ਜੀ ਚੰਨੀ
ਜਿੰਦਾਬਾਦ। ਡਾਕਟਰ ਚਰਨਜੀਤ ਸਿੰਘ ਜੀ ਚੰਨੀ
ਜਿੰਦਾਬਾਦ।
ਸਰਦਾਰ ਜਿੰਦਾਬਾਦ,
ਭਗਵੰਤ ਸਿੰਘ ਜੀ ਮਾਨ ਮੁੱਖ ਮੰਤਰੀ ਭਗਵੰਤ ਸਿੰਘ ਜੀ ਮਾਨ।
ਜਿੰਦਾਬਾਦ।
ਕੋਚ ਸਾਹਿਬ, ਕਹਿੰਦੇ ਨੇ ਵਾਰਡ ਨੰਬਰ ਅੱਠ ਤੋਂ ਤੁਹਾਡੀ ਜਿਹੜੀ ਹੈ ਆਮ ਆਦਮੀ ਪਾਰਟੀ ਤੋਂ ਜਿੱਤ ਹੋਈ ਹੈ। ਕਹਿੰਦੇ ਨੇ ਗਿਆਰਾਂ ਕੈਂਡੀਡੇਟ ਖੜੇ ਸੀ, ਹੁੰਜਾ ਫੇਰ ਜਿੱਤ ਹਾਸਲ ਕੀਤੀ ਹੈ, ਕਾਂਗਰਸ ਦਾ ਸਫਾਇਆ ਹੀ ਕਰ ਦਿੱਤਾ ਏ। ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਤੁਹਾਡੇ ਚੈਨਲ ਦਾ, ਤੁਸੀਂ ਸਾਡੇ ਕੋਲ ਪਹੁੰਚੇ ਆ। ਤੇ ਜਿੱਤ ਤਾਂ ਸਿਹਰਾ ਜਿਹੜਾ ਸਾਡੇ ਐਮਐਲਏ ਸਾਹਿਬ ਡਾਕਟਰ ਚਰਨਜੀਤ ਨੂੰ ਜਾਂਦਾ ਏ, ਜਿਨ੍ਹਾਂ ਨੇ ਕਿ ਸਾਨੂੰ ਟਿਕਟ ਦੇ ਕੇ ਨਵਾਜਿਆ ਇੱਕ ਗਰੀਬ ਪਰਿਵਾਰ ਨੂੰ। ਬਹੁਤ ਬਹੁਤ ਧੰਨਵਾਦ ਉਹਨਾਂ ਦਾ।
ਤੇ ਕਹਿੰਦੇ ਨੇ ਇੱਕ ਮੁੱਖ ਮੰਤਰੀ ਇੱਕ ਮੁੱਖ ਮੰਤਰੀ ਨੇ ਡੋਰ ਟੂ ਡੋਰ ਤੁਹਾਡੇ ਖਿਲਾਫ ਵੀ ਕੰਪੇਨ ਕੀਤੀ ਹੈ, ਉਮੀਦਵਾਰ ਵੀ ਕਾਂਗਰਸ ਨੇ ਉਤਾਰੇ ਵੇ ਤੇ, ਪਰ ਕਿਆ ਇਹੋ ਜਿਹਾ ਹੋਇਆ ਕਿ ਹੁੰਜਾ ਫਿਰ ਜਿੱਤ ਹੀ ਆਮ ਆਦਮੀ ਨੂੰ ਮਿਲੀ ਹੈ, ਕਾਂਗਰਸ ਦਾ ਖਾਤਾ ਵੀ ਨਹੀਂ ਖੁੱਲਿਆ? ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਇਹਦੇ ਬਾਰੇ ਤਾਂ ਮੈਂ ਇਹੀ ਕਹਿਣਾ ਚਾਹੁੰਦਾ ਜੀ ਵੀ ਡਾਕਟਰ ਚਰਨਜੀਤ ਸਿੰਘ ਜੀ, ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਜੀ, ਜਿਨ੍ਹਾਂ ਨੇ ਕਿ ਕੰਮੇ ਇੰਨੇ ਕਰਤੇ, ਇੰਨੇ ਕੰਮ ਕਰਤੇ ਵੀ ਲੋਕਾਂ ਨੂੰ ਮਜਬੂਰ ਹੋਣਾ ਪਿਆ, ਵੋਟਾਂ ਪਾ ਕੇ, ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਏ ਆ ਜੀ। ਧੰਨਵਾਦ ਆ ਜੀ ਉਹਨਾਂ ਦਾ।
ਤੇ ਕੀ ਸੋਚ ਰੱਖਿਆ ਕਿ ਵਾਰਡ ਦੇ ਲਈ ਕ- ਕੀ ਸੁਪਨੇ ਨੇ ਤੁਹਾਡੇ ਕਿ ਪਿੰਡ ਦਾ ਵਿਕਾਸ ਜਿਹੜਾ ਪਹਿਲ ਦੇ ਆਧਾਰ ਤੇ ਕੀ ਕਰਨਾ ਚਾਹੋਗੇ?
ਪਹਿਲ ਦੇ ਆਧਾਰ ਤੇ ਵੀ ਜਿਹੜੇ ਅਧੂਰੇ ਕੰਮ ਰਹਿੰਦੇ ਆ ਜੀ, ਉਹਨਾਂ ਨੂੰ ਸਾਰਿਆਂ ਨੂੰ ਜ਼ਰੂਰ ਪੂਰੇ ਕਰਾਂਗੇ। ਕੋਈ ਅਧੂਰਾ ਕੰਮ ਨਹੀਂ ਰਹਿਣ ਦਿੰਦੇ। ਜਿਵੇਂ ਗਲੀਆਂ ਨਾਲੀਆਂ ਤਾਂ ਸਰਕਾਰਾਂ ਬਣਾਉਂਦੀਆਂ ਹੀ ਰਹਿੰਦੀਆਂ, ਆਪਾਂ ਇੱਕ ਨਵਾਂ ਕੰਮ ਸ਼ੁਰੂ ਕਰਾਂਗੇ ਪਿੰਡ ਦੇ ਵਿੱਚ, ਜੋ ਕਿ ਸਟੇਡੀਅਮ ਦੇ ਵਿੱਚ ਬੱਚਿਆਂ ਲਈ ਵਧੀਆ ਬਣਾਵਾਂਗੇ।
ਤੇ ਇੱਕ ਸਟੇਡੀਅਮ ਸੋਚ ਰੱਖਿਆ ਤੁਸੀਂ?
ਹਾਂਜੀ।
ਤੇ ਹੋਰ ਕੀ ਸੋਚ ਰੱਖਿਆ ਹੈ ਜੀ?
ਬਾਕੀ ਜਿਵੇਂ ਟੋਪ
ਤੁਸੀਂ ਕੋਚ ਹੋ, ਕੋਚ ਹੋ, ਨੌਜਵਾਨਾਂ ਖਾਤਰ ਕੀ ਸੋਚ ਰੱਖਿਆ ਜੀ?
ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਾਂਗੇ ਜੀ, ਜਿੰਮ ਦਾ ਸਮਾਨ ਵਧੀਆ ਵਧੀਆ ਕਲੱਬ ਬਣਾਵਾਂਗੇ ਜੀ।
ਤੇ ਜਿਹੜੇ ਪਿੰਡ ਦੇ ਵਸਨੀਕਾਂ ਨੇ ਤੁਹਾਨੂੰ ਵੋਟ ਪਾ ਕੇ ਜਿਹੜਾ ਹੈ ਜਿਤਾਇਆ ਏ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਅਸੀਂ ਤਾਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਰਡ ਨੰਬਰ ਅੱਠ ਦੇ ਜਿੰਨੇ ਵੀ ਵੋਟਰ ਆ, ਮੈਂ ਉਹਨਾਂ ਦੀ ਦੇਣ ਨਹੀਂ ਦੇ ਸਕਦਾ, ਜਿਨ੍ਹਾਂ ਨੇ ਕਿ ਹਰੇਕ ਪਰਿਵਾਰ ਦੇ ਵਿੱਚ ਆਪ ਜਾ ਜਾ ਕੇ ਵੋਟਾਂ ਪਾਈਆਂ ਜੀ। ਸਾਨੂੰ ਸਾਨੂੰ ਕਹਿਣ ਦਾ ਵੀ ਮੌਕਾ ਨਹੀਂ ਦਿੱਤਾ ਵੀ ਸਾਡੇ ਘਰ ਤੁਸੀਂ ਆਓ। ਬਾ ਉਹਨਾਂ ਨੇ ਕਿਹਾ ਵੀ ਤੁਸੀਂ ਆ ਲਏ ਇੱਕ ਵਾਰ, ਮੁੜ ਕੇ ਆਉਣ ਦੀ ਲੋੜ ਨਹੀਂ। ਆਪਣੇ ਆਪ ਜਾ ਕੇ ਵੋਟਾਂ ਪਾਈਆਂ ਜੀ।
ਕਹਿੰਦੇ ਨੇ ਕਾਂਗਰਸ ਨਹੀਂ ਹਰਾਈ ਹੈਗੀ, ਮੁੱਖ ਮੰਤਰੀ ਹਰਾਇਆ ਏ। ਨਾਰੇ ਜਿਹੜੇ ਨੇ ਇਹੀ ਲੱਗ ਰਹੇ ਨੇ, ਚਰਚਾ ਜਿਹੜੀਆਂ ਇਹੀ ਛਿੜੀਆਂ ਵੀਆਂ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਮੁੱਖ ਮੰਤਰੀ ਸਾਡੇ ਪਿੰਡ ਵੀ ਹੈ, ਪਰ ਜੋ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਆ, ਉਹਨਾਂ ਦੀ ਸੋਚ ਬਹੁਤ ਵਧੀਆ ਔਰ ਕੰਮੇ ਇੰਨੇ ਕਰਤੇ ਜੀ, ਜਿੰਨੇ ਮਰਜ਼ੀ ਮੁੱਖ ਮੰਤਰੀ ਆਈ ਜੀ, ਮੈਂ ਕਿਸੇ ਨੇ ਕੁਝ ਨਹੀਂ ਕਰਕੇ ਦਿੱਤਾ ਪਹਿਲਾਂ, ਪਰ ਭਗਵੰਤ ਮਾਨ ਨੇ ਬਹੁਤ ਵੱਡੇ ਵੱਡੇ ਕੰਮ ਕਰੇ ਔਰ ਜਿਹੜੀ ਸੋਚ ਲੈ ਕੇ ਮਾਨ- ਅਹ ਭਗਵੰਤ ਮਾਨ ਜੀ ਆਏ ਆ ਉਰੇ, ਪਰ ਉਹ ਕੰਮ ਸਾਰੇ ਹੋ ਰਹੇ ਆ।
ਕਹਿੰਦੇ ਨੇ ਚਰਨਜੀਤ ਸਿੰਘ ਚੰਨੀ ਜੋ ਸਾਬਕਾ ਮੁੱਖ ਮੰਤਰੀ ਦਾ, ਉਹਨੇ ਵੀ ਪੂਰਾ ਜ਼ੋਰ ਲਗਾਇਆ ਤਾਂ ਤੁਹਾਨੂੰ ਹਰਾਉਣ ਦੇ ਖਾਤਰ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਜ਼ੋਰ ਜਿੰਨਾ ਮਰਜ਼ੀ ਲਾ ਲਓ, ਠੀਕ ਹੈ ਜੀ, ਪਰ ਸਾਡੇ ਕੰਮ ਬੋਲਦੇ ਆ ਜੀ ਤੇ ਕੰਮ ਆਪਾਂ ਕਰਦੇ ਆ ਜੀ। ਬੱਚਿਆਂ ਨੂੰ ਟ੍ਰੇਨਿੰਗ ਫ੍ਰੀ ਦੇ ਰਹੇ ਆ, ਠੀਕ ਹੈ ਜੀ। ਪਰ ਜੋ ਮਰਜ਼ੀ ਜਿੰਨਾ ਮਰਜ਼ੀ ਜ਼ੋਰ ਲਾ ਲਓ, ਕਾਂਗਰਸ ਦੀ ਤਾਂ ਹੁੰਜਾ ਫੇਰ ਹਾਰ ਹੋਈ ਏ, ਆਮ ਪਾਰਟੀ ਦੀ ਜਿੱਤ ਹੋਈ ਏ ਜੀ।
ਤੇ ਕਿੰਨੀ ਖੁਸ਼ੀ ਹੋ ਰਹੀ ਹੈ ਕਿ ਗਿਆਰਾਂ ਕੈਂਡੀਡੇਟਾਂ ਦੇ ਵਿੱਚੋਂ ਦਸ ਕੈਂਡੀਡੇਟ ਜਿਹੜੇ ਨੇ ਜਿੱਤ ਚੁੱਕੇ ਨੇ, ਪੂਰੀ ਬਹੁਮਤ ਦੇ ਨਾਲ ਤੁਹਾਡਾ ਪ੍ਰਧਾਨ ਚੁਣਿਆ ਜਾਣਾ ਹੈ, ਕੀ ਕਹਿਣਾ ਚਾਹੁੰਦੇ ਇਹਦੇ ਲਈ?
ਦੇਖੋ ਜੀ, ਪ੍ਰਧਾਨ ਦੀ ਤਾਂ ਗੱਲ ਵੱਖਰੀ ਹੈ ਹਨਾ ਜੀ, ਐਮਐਲਏ ਸਾਹਿਬ ਜਿਹਨੂੰ ਮਰਜ਼ੀ ਬਣਾ ਦੇਣ, ਪਰ ਸੋਚ ਸਾਡੀ ਇਹ ਬਹੁਤ ਖੁਸ਼ੀ ਆ ਸਾਨੂੰ ਕਿਉਂਕਿ ਸਾਡੇ ਗਿਆਰਾਂ ਦੇ ਗਿਆਰਾਂ ਹੀ ਕੈਂਡੀਡੇਟ ਜਿੱਤੇ ਆ।
ਜਿਹੜਾ ਆਜ਼ਾਦ ਹੈ ਉਹ ਵੀ ਤੁਹਾਡਾ ਹੀ ਹੈ?
ਉਹ ਵੀ ਸਾਡੇ ਹੀ ਜਿਹੜਾ ਆਜ਼ਾਦ ਹੈ ਜੀ, ਪਰ ਸਾਡੇ ਗਿਆਰਾਂ ਹੀ ਆ ਔਰ ਪ੍ਰਧਾਨ ਵੀ ਸਾਡੇ ਵਿੱਚੋਂ ਹੀ ਬਣਨਾ ਜੀ। ਜੋ ਐਮਐਲਏ ਸਾਹਿਬ ਕਹਿਣਗੇ ਸਾਨੂੰ, ਉਹਨੂੰ ਪ੍ਰਧਾਨ ਬਣਾਵਾਂਗੇ ਅਸੀਂ, ਉਹਨਾਂ ਤੋਂ ਬਾਹਰ ਨਹੀਂ ਹੈਗੇ।
ਉਹ ਸਭ ਲੋਕਾਂ ਨੂੰ ਜਿਹੜੀਆਂ ਉਮੀਦਾਂ ਬਹੁਤ ਨੇ ਤੁਹਾਡੇ ਤੇ, ਹੁਣ ਵੀ ਕਿਹਾ ਕਿ ਸੀਵਰੇਜ ਦੇ ਗੰਦੇ ਪਾਣੀ ਦੀ ਨਿਕਾਸੀ ਜਾਂ ਜਿਹੜੀ ਟੋਭਿਆਂ ਦਾ ਪਾਣੀ ਹੈ, ਪੀਣ ਵਾਲੇ ਪਾਣੀ ਦੇ ਇਹੋ ਜਿਹੇ ਮੁੱਦੇ ਨੇ, ਅਹ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਦੇਖੋ ਜੀ, ਅਹ ਸਾਡੇ ਐਮਐਲਏ ਸਾਹਿਬ ਡਾਕਟਰ ਚਰਨਜੀਤ ਸਿੰਘ ਜੀ, ਉਹ ਵੀ ਸਾਡੇ ਕੋਲ ਆਣ ਕੇ ਗਏ ਆ ਜੀ ਤੇ ਬਹੁਤ ਜਲਦੀ ਅਸੀਂ ਗੰਦੇ ਪਾਣੀ ਦੀ ਨਿਕਾਸੀ ਦਾ ਪ੍ਰਬੰਧ ਕਰਨ ਜਾ ਰਹੇ ਹਾਂ। ਕੁਝ ਜਗ੍ਹਾ ਵੀ ਅਸੀਂ ਇੱਥੇ ਪ੍ਰਬੰਧ ਕਰ ਰਹੇ ਹਾਂ ਜਿ ਜਿੱਥੇ ਅਸੀਂ ਪਾਣੀ ਗੇਰਨਾ ਉਹ ਗੰਦੇ ਪਾਣੀ ਦਾ, ਤੇ ਦੂਜਾ ਪਾਣੀ ਵੀ ਸਾਡਾ ਬਹੁਤ ਵਧੀਆ ਸਾਫ਼ ਸੁਥਰਾ ਆਉਂਦਾ ਹੈ। ਜੇ ਕੋਈ ਕਮੀਆਂ ਹੋਈਆਂ ਅਸੀਂ ਉਹਨੂੰ ਦੂਰ ਕਰਾਂਗੇ। ਮੈਂ ਤਾਂ ਸਭ ਦਾ ਸਾਂਝਾ ਬੰਦਾ ਜੀ, ਠੀਕ ਹੈ ਜੀ, ਪਾਰਟੀਬਾਜ਼ੀ ਦੇ ਉੱਪਰ ਉੱਠ ਕੇ ਕੰਮ ਕਰਾਂਗੇ। ਜੋ ਵੀ ਮੁੱਦੇ ਆ, ਮੁੱਦਿਆਂ ਦੇ ਉੱਪਰ ਉੱਠ ਕੇ ਕਰਾਂਗੇ। ਸਾਡੇ ਅੱਠ ਨੰਬਰ ਵਾਰਡ ਦੇ ਜਿੰਨੇ ਵੀ ਵੋਟਰ ਸਪੋਰਟਰ, ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਆ ਡਾਕਟਰ ਚਰਨਜੀਤ ਸਿੰਘ ਜੀ ਦਾ, ਐਮਐਲਏ ਹਲਕਾ ਚਮਕੌਰ ਸਾਹਿਬ ਜੀ ਦਾ।
ਤੁਸੀਂ ਵਾਰਡ ਨੰਬਰ ਅੱਠ ਦੇ ਵਸਨੀਕ ਹੋ, ਨਰਿੰਦਰ ਕੋਚ ਜੀ ਜਿਹੜੇ ਨੇ ਜਿੱਤ ਚੁੱਕੇ ਨੇ, ਕਿਆ ਲੱਗ ਰਿਹਾ ਜੋ ਇਹਨਾਂ ਨੇ ਵਾਅਦੇ ਕੀਤੇ ਨੇ, ਇਹਨਾਂ ਦੀ ਸੋਚ ਹੈ, ਉਹ ਆਪਣੀ ਸੋਚ ਤੇ ਆਪਣੀ ਵਾਅਦਿਆਂ ਤੇ ਜਿਹੜਾ ਖਰਾ ਉਤਰਨਗੇ ਜੀ?
ਹਾਂਜੀ। ਜ਼ਰੂਰ ਜੀ ਜ਼ਰੂਰ। ਨਰਿੰਦਰ ਸਿੰਘ ਨਿੰਦਾ ਕੋਚ ਆਪਣਾ ਯਾਰ ਮਿੱਤਰ ਹੈ ਜੀ। ਇਹ ਪ- ਪਿੰਡ ਵਿੱਚ ਤੁਹਾਨੂੰ ਪਤਾ ਹੀ ਹੈ ਹਰ ਇੱਕ ਦੇ ਨਾਲ ਖੜਦਾ ਦੁੱਖ ਸੁੱਖ ਵਿੱਚ, ਬੱਚਿਆਂ ਨੂੰ ਫ੍ਰੀ ਕਬੱਡੀ ਦੀ ਕੋਚਿੰਗ ਦਿੰਦੇ ਹੋ ਤਾਂ ਤੁਹਾਨੂੰ ਪਤਾ ਹੀ ਹੈ ਜੀ। ਪਰ ਸਾਨੂੰ ਉਸ ਦਿਨ ਚੋਣ ਪ੍ਰਚਾਰ ਬੰਦ ਹੋ ਚੁੱਕਿਆ ਸੀ, ਇਲੈਕਸ਼ਨ ਤੋਂ ਇੱਕ ਦਿਨ ਪਹਿਲਾਂ ਰਾਤ ਨੂੰ ਚੋਣ ਪ੍ਰਚਾਰ ਬੰਦ ਸੀ। ਸਾਬਕਾ ਮੁੱਖ ਮੰਤਰੀ ਸਾਹਿਬ ਸਾਡੇ ਪਿੰਡ ਵਿੱਚ ਪਹੁੰਚੇ, ਕਿੱਡੀ ਵੱਡੀ ਗੱਲ ਹੈ ਜੀ, ਇਹ ਚੋਣ ਪ੍ਰਚਾਰ ਬੰਦ ਹੋ ਗਿਆ, ਕਿਸੇ ਨੂੰ ਅਧਿਕਾਰ ਨਹੀਂ ਹੈ ਇਸ ਦਾ। ਬਹੁਤ ਵੱਡਾ ਇਹਨਾਂ ਨੇ ਉਸ ਦਿਨ ਪੂਰਾ ਜ਼ੋਰ ਲਾਇਆ ਜੀ ਕਿ ਨਰਿੰਦਰ ਸਿੰਘ ਨਿੰਦੇ ਨੂੰ ਇੱਥੋਂ ਹਰਾਇਆ ਜਾਵੇ, ਪਰ ਸਾਡੇ ਪਿੰਡ ਦੇ ਵਸਨੀਕ ਵਾਰਡ ਨੰਬਰ ਅੱਠ ਦੇ ਉਹਨਾਂ ਨੂੰ ਪਤਾ ਸੀ ਕਿ ਨਰਿੰਦਰ ਸਿੰਘ ਨਿੰਦਾ ਇਹਨਾਂ ਨੂੰ ਜਿਤਾ ਕੇ ਹੀ ਪਿੰਡ ਦਾ ਵਿਕਾਸ ਹੋਣਾ ਜੀ।
ਕਿਆ ਲੱਗਦਾ ਹੈ ਜੋ ਇਹਨਾਂ ਨੇ ਸੋਚ ਰਿਹਾ, ਕਹਿੰਦੇ ਇੱਕ ਅ, ਜਿਹੜਾ ਹੈ ਅ, ਸਟੇਡੀਅਮ ਬਣਾਉਣ ਦੀ ਸੋਚ ਰੱਖੀ ਹੈ, ਨਸ਼ਿਆਂ ਤੋਂ ਦੂਰ ਜਿਹੜੀ ਹੈ ਇੱਕ ਮੁਹਿੰਮ ਜੋ ਇਹਨਾਂ ਨੇ ਕਿਹਾ ਹੈ ਕਿ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਕਰਨ ਲਈ ਇੱਕ ਮੁਹਿੰਮ ਛੇੜੀ ਜਾਵੇਗੀ, ਕਿਹੀ ਜੀ ਸੋਚ ਲੱਗਦੀ ਹੈ ਇਹਨਾਂ ਦੀ?
ਇਹ ਤੋਂ ਪਹਿਲਾਂ ਤੋਂ ਹੀ ਇਸ ਕੰਮ ਨਾਲ ਜੁੜੇ ਹੋਏ, ਤੁਸੀਂ ਜਾਣਦੇ ਜੀ, ਕਬੱਡੀ ਦੇ ਕੋਚ ਹੈ, ਬੱਚਿਆਂ ਨੂੰ ਕਬੱਡੀ ਦੀ ਕੋਚਿੰਗ ਦਿੰਦੇ, ਖਿਲਾਉਂਦੇ ਆ, ਨਸ਼ਿਆਂ ਤੋਂ ਦੂਰ ਕਰਦੇ ਆ। ਇਹ ਤੇ ਹੋਰ ਜ਼ਿਆਦਾ ਬਿਹਤਰ ਕਰਨਗੇ। ਜਿੰਮ ਦਾ ਸਮਾਨ ਅਸੀਂ ਜੋ ਵੀ ਇਹਨਾਂ ਨੂੰ ਕਹੇਂਗੇ ਕਰਨਗੇ। ਦੂਜਾ ਕੰਮ ਅਸੀਂ ਇਹਨਾਂ ਨੂੰ ਹੋਰ ਕਿਹਾ ਕਿ ਪਿੰਡ 'ਚ ਪਾਣੀ ਦਾ ਵਿਕਾਸ ਟੋਭਿਆਂ ਦਾ, ਉਹ ਕਹਿੰਦੇ ਉਹ ਵੀ ਅਸੀਂ ਪਹਿਲ ਦੇ ਆਧਾਰ ਤੇ ਕਰਾਵਾਂਗੇ।
ਸਨੀ ਜੀ, ਕਹਿੰਦੇ ਨੇ ਕਾਂਗਰਸ ਨੇ ਪੂਰਾ ਜ਼ੋਰ ਲਗਾਇਆ ਤੁਹਾਡੇ ਕੋਚ ਨੂੰ ਹਰਾਉਣ ਦੇ ਲਈ, ਕਹਿੰਦੇ ਸਾਹਿਬ ਹੱਥ ਵਡਿਆਈਆਂ ਜਿਸ ਦੇ ਤੇ, ਕੀ ਲੱਗ ਰਿਹਾ ਹੈ ਜੀ ਹੁਣ?
ਬਾਈ ਜੀ, ਕਾਂਗਰਸ ਨੇ ਤਾਂ ਬਹੁਤ ਜ਼ੋਰ ਲਾਇਆ ਜੀ ਵੀ ਅਸੀਂ ਹਰਾਉਣਾ ਜੀ, ਠੀਕ ਹੈ।
ਹਾਂ।
ਆਪਣਾ ਮੁੱਖ ਮੰਤਰੀ ਸਾਹਿਬ ਇੱਥੇ ਪੈਸੇ ਹੀ ਵੰਡ ਕੇ ਗਏ ਆ, ਪਰ ਉਹਨਾਂ ਦੇ ਕੋਈ ਉਹ ਨਹੀਂ ਚੱਲੀ ਜੀ। ਪਰ ਸਾਡੇ ਪਿੰਡ ਨੇ ਬਹੁਤ ਬੜਾ ਮਤਲਬ ਇਹਨਾਂ ਨੂੰ ਉਹ ਕਰਿਆ ਵਾ ਵੀ ਅਸੀਂ ਜਿਤਾਉਣਾ ਹੀ ਜਿਤਾਉਣਾ ਹੈ, ਜੋ ਕੁਛ ਮਰਜ਼ੀ ਹੋ ਜਾਵੇ ਜੀ। ਪਰ ਹੁਣ ਇਹਨਾਂ ਨੇ, ਇਹ ਤਾਂ ਹੁਣ ਬਣੇ ਐਮਸੀ, ਪਰ ਇਹ ਤੋਂ ਪਹਿਲਾਂ ਵੀ ਇਹਨਾਂ ਨੇ ਕੰਮ ਬਹੁਤ ਕਰਾਤੇ ਜੀ ਪਿੰਡ ਦੇ ਜਿਹੜੇ ਰਹਿੰਦੇ ਸੀਗੇ। ਸਾਡੇ ਸਟੇਡੀਅਮ ਸੀਗਾ, ਉਹਦੇ ਸਿਰਫ ਪੈਸੇ ਆਏ ਵੇ ਤੇ ਉਹ ਪਤਾ ਨਹੀਂ ਵੀ ਪੈਸੇ ਕਿੰਨੇ ਆਏ ਤੇ ਕਿੰਨੇ ਨਹੀਂ ਆਈ, ਪਰ ਇਹਨਾਂ ਨੇ ਫਿਰ ਵੀ ਹੁਣ ਉਹਦਾ ਬਗਲ ਕਰਾਇਆ, ਬਗਲ ਕਰਾ ਕੇ ਅੰਦਰ ਟਾਇਲ ਵਗੈਰਾ ਲਾਈ ਜੀ, ਲੋਟ ਲੋਕ ਟਾਇਲ ਲਾਈ, ਠੀਕ ਹੈ ਜੀ। ਉਹਦੀਆਂ ਲਾਈਟਾਂ ਲੂਟਾਂ ਬਹੁਤ ਖਰਾਬ ਸੀਗੀਆਂ, ਪਰ ਜਿਹੜੀ ਪੁਰਾਣੀ ਪੰਚਾਇਤ ਉਹਨਾਂ ਨੇ ਕੋਈ ਪੁੱਛਿਆ ਹੀ ਨਹੀਂ ਜੀ। ਹੁਣ ਗਰੀਬਾਂ ਦੇ ਸਾਡੇ ਉਰੇ ਮਕਾਨ ਦੇ ਪੈਸੇ ਕਈਆਂ ਦੇ ਆ ਗਏ ਜੀ, ਠੀਕ ਹੈ ਜੀ। ਪਰ ਉਰੇ ਇੱਕ ਦੇ ਪੜੋਸੀ ਹੋਇਆ ਨਾਲੇ ਮਕਾਨ ਪੈਂਦਾ ਬਿਨਾਂ, ਹੁਣ ਐਮਸੀ ਤਾਂ ਹੁਣ ਬਣੇ ਆ ਜੀ, ਇਹਨਾਂ ਨੇ ਪਹਿਲਾਂ ਹੀ ਉਹਦਾ ਮਕਾਨ ਪਵਾਇਆ। ਅਸੀਂ ਇਸ ਗੱਲ ਦੇ ਖੁਦ ਗਵਾਹ ਏ, ਕਿਉਂਕਿ ਅਸੀਂ ਇੱਕ ਵਾਰੀ ਇਹਨਾਂ ਨੂੰ ਕਿਹਾ ਵੀ ਭਾਈ ਇਹਦਾ ਮਕਾਨ ਪਵਾਉਣਾ ਮੁੰਡੇ ਦਾ, ਇਹਨਾਂ ਨੇ ਪਵਾਇਆ। ਜਾ ਕੇ ਦੂਈ ਪੰਚਾਇਤ ਸਾਡੇ ਨਾਲ ਬੋਲੀ ਵੀ ਆ ਵੀ ਤੁਸੀਂ ਸਾਨੂੰ ਨੀਚਾ ਦਿਖਾਉਣ ਵਾਸਤੇ ਵੀ ਇਹ ਕਰਦੇ ਆ। ਅਸੀਂ ਵੀਡੀਓ ਵੀ ਪਾਈਆਂ ਵੀ ਚਲੋ ਕੋਈ ਸੇਵਾ ਕਰਦਾ ਜੀ, ਪਰ ਸਾਨੂੰ ਪੂਰਾ ਭਰੋਸਾ ਜੀ ਵੀ ਇਹ ਆਪਣੇ ਵਾਅਦਿਆਂ ਨਾਲ ਪੂਰੇ ਉਤਰੂਗੇ।
ਮਤਲਬ ਕਿ ਕਹਿਣ ਦਾ ਦੀਨ ਦੁਖੀਏ ਦੀ ਇਹ ਸੇਵਾ ਕਰਨ ਵਾਲੇ ਨੇ, ਬਹੁਤ ਵਧੀਆ ਇਨਸਾਨ ਨੇ ਜੀ।
ਹਾਂਜੀ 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 ਬਹੁਤ ਵਧੀਆ ਉਹ ਕਰਦੇ ਆ ਜੀ, ਕੋਈ ਆਏ ਨਹੀਂ ਹੈ, ਕੋਈ ਆ ਜਾਵੇ, ਠੀਕ ਹੈ ਜੀ। ਇਹਨਾਂ ਦਾ ਮਨ ਬਹੁਤ ਸਾਫ਼ ਹੈ, ਠੀਕ ਹੈ। ਨਾਲੇ ਗਰੀਬ ਪਰਿਵਾਰ ਤੇ ਹੈਗੇ ਆ ਜੀ, ਕੋਈ ਆਏ ਨਹੀਂ ਹੈ ਵੀ ਕੋਈ ਜ਼ਿਆਦਾ ਉਹ ਹੈ, ਠੀਕ ਨਹੀਂ। ਪਰ ਸਾਨੂੰ ਪੂਰੀ ਆਸ ਹੈ, ਪਿੰਡ ਨੂੰ ਪੂਰੀ ਆਸ ਹੈ ਵੀ ਇਹ ਆਪਣਾ ਕਰੂੰਗੇ ਕੁਛ ਨਾ ਕੁਛ ਜੀ, ਕਿਉਂਕਿ ਇਹਨਾਂ ਨੂੰ ਕਰਨਾ ਵੀ ਪੈਣਾ ਜੀ, ਕਿਉਂਕਿ ਹੁਣ ਐਡੀ ਬੜੀ ਲਿਓਤੀ ਜੀ, ਉਹ ਬੰਦੇ ਹੁਣ ਸ਼ੁਰੂ ਤੋਂ ਬਣਦੇ ਆ ਰਹੇ ਤੇ ਜੀ, ਠੀਕ ਹੈ ਜੀ, ਸਰਪੰਚ ਬਣਦੇ ਤੇ ਪੰਚ ਬਣਦੇ ਹੁੰਦੇ ਤੇ, ਪਰ ਤੁਸੀਂ ਇਹ ਸੋਚੋ ਵੀ ਉਹ ਬੰਦੇ ਅੱਜ ਕਿੱਥੇ ਰਹਿ ਗਏ ਜੀ। ਪਰ ਇਹ ਫਿਰ ਵੀ ਅੱਜ ਐਮਸੀ ਬਹੁਤ ਬੜੀ ਉਹ ਹੁੰਦੀ ਹੈ ਜੀ, ਐਮਸੀ ਦੀ ਆਪਾਂ ਕਹਿ ਦਿੰਦੇ ਸਰਪੰਚ ਨਾਲੋਂ ਕਿਤੇ ਉੱਪਰ ਹੋ ਗਿਆ ਜੀ, ਠੀਕ ਨਹੀਂ।
ਬਿਲਕੁਲ ਬਿਲਕੁਲ ਬਿਲਕੁਲ।
ਪਰ ਇਹਨਾਂ ਨੂੰ ਬਹੁਤ ਬਹੁਤ ਜ਼ਿਆਦਾ ਵਧਾਈ। ਆਪਾਂ ਤਾਂ ਇਹੀ ਗੱਲ ਕਹਿੰਦੇ ਜੀ ਵੀ ਜੇ ਆਪਣਾ ਬੰਦਾ ਚੁਣਿਆ ਸੀ, ਬਹੁਤ ਸੋਚ ਸਮਝ ਕੇ ਚੁਣਿਆ ਜੀ ਬੰਦਾ, ਠੀਕ ਹੈ ਜੀ। ਕਿਉਂਕਿ ਉਹਦੇ ਬਾਅਦ ਹੁਣ ਸਾਨੂੰ ਤਾਂ ਐ ਵੀ ਪਿੰਡ ਦੇ ਆਪਣੇ ਕੰਮ ਹੋਣੇ ਚਾਹੀਦੇ ਆ, ਕਿਉਂਕਿ ਸਾਡੇ ਪਿੰਡ ਵਿੱਚ ਅਹੀਆਂ ਜਿਹੀਆਂ ਕੁਛ ਚੀਜ਼ਾਂ ਵੀ ਜਿਹੜੀਆਂ ਕੋਈ ਆਪਣਾ ਦੂਈ ਪੰਚਾਇਤ ਨੇ ਪੁੱਛਿਆ ਹੀ ਨਹੀਂ ਹੈਗੀਆਂ ਜੀ ਵੀ ਕਿੱਥੇ ਹੈ ਕਿੱਥੇ ਨਹੀਂ, ਠੀਕ ਨਹੀਂ। ਕਿਉਂਕਿ ਸਾਨੂੰ ਆਏ ਰਹਿੰਦਾ ਵੀ ਕੰਮ ਹੋਣੇ ਚਾਹੀਦੇ ਆ, ਸਾਨੂੰ ਕੰਮਾਂ ਦਾ ਹੀ ਜ਼ਿਆਦਾ ਉਹ ਹੈ। ਸਾਡੇ ਜ਼ਿਆਦਾ ਜਿਹੜੀ ਮੇਨ ਪ੍ਰੋਬਲਮ ਹੈ ਜੀ ਸਾਡੇ ਪਾਣੀ ਦੀ ਹੈ, ਸਾਡੇ ਪਾਣੀ ਦਾ ਨਿਕਾਸ ਨਹੀਂ ਹੈਗਾ ਜੀ, ਠੀਕ ਹੈ ਜੀ। ਜੇ ਕੋਈ ਰਿਸ਼ਤੇਦਾਰ ਵੀ ਆਉਂਦਾ ਅਗਲਾ ਉਹ ਵੀ ਇਹੀ ਗੱਲ ਕਹਿੰਦਾ ਵੀ ਤੁਹਾਡੇ ਪਾਣੀ ਦੀ ਨਿਕਾਸ ਨਹੀਂ ਆਈ ਕਿਤੇ। ਹੁਣ ਸਭ ਤੋਂ ਮੁੱਦਾ ਸਾਡਾ ਇਹੀ ਹੈ ਵੀ ਸਾਡਾ ਪਾਣੀ ਦਾ ਨਿਕਾਸ ਕਰਿਆ ਜਾਵੇ। ਉਹ ਇਹ ਕਹਿੰਦੇ ਕਹਿੰਦੇ ਅਸੀਂ ਕਰਕੇ ਦੇਵਾਂਗੇ, ਬਾਕੀ ਡਾਕਟਰ ਚੰਨੀ ਸਾਹਿਬ ਦਾ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ, ਸਾਡੇ ਪਿੰਡ ਨੂੰ ਬਹੁਤ ਬੜੀ ਸਪੋਰਟ ਆਈ ਉਹਨਾਂ ਦੀ, ਤੁਹਾਨੂੰ ਐਵੇਂ ਕਹੀਏ।
ਨੇ ਵਾਰਡ ਨੰਬਰ ਅੱਠ ਤੋਂ ਗਰੀਬ ਪਰਿਵਾਰ ਤੋਂ ਉੱਠੇ ਨਰਿੰਦਰ ਕੋਚ ਕਹਿੰਦੇ ਨੇ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੇ ਆਪਣੀ ਪੂਰੀ ਵਾਹ ਲਗਾ ਦਿੱਤੀ ਸੀ ਘੜੂਏ ਦੇ ਵਿੱਚ ਆਪਣੇ ਉਮੀਦਵਾਰਾਂ ਨੂੰ ਜਿਤਾਉਣ ਦੀ, ਪਰ ਕਹਿੰਦੇ ਨੇ ਆਮ ਆਦਮੀ ਪਾਰਟੀ ਦੇ ਗਰੀਬ ਪਰਿਵਾਰਾਂ ਤੋਂ ਉੱਠੇ ਹੋਏ ਬੰਦਿਆਂ ਨੂੰ ਹੀ ਲੋਕਾਂ ਨੇ ਚੁਣਿਆ ਤੇ ਆਮ ਆਦਮੀ ਪਾਰਟੀ ਨੇ ਹੁੰਜਾ ਫੇਰ ਜਿੱਤ ਹਾਸਲ ਕੀਤੀ ਤੇ ਕਾਂਗਰਸ ਦਾ ਸੁਪੜਾ ਹੀ ਘੜੂਏ ਦੇ ਵਿੱਚੋਂ ਸਾਫ਼ ਹੋ ਗਿਆ ਹੈ।
ਠੀਕ ਹੈ ਬਾਈ।
ਨਰਿੰਦਰ ਕੋਚ ਦੇ ਵੱਲੋਂ ਇੱਕ ਅਪੀਲ ਜਿਹੜੀ ਕੀਤੀ ਗਈ ਹੈ ਕਿ ਮੈਂ ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ ਜਿਹੜਾ ਹੈ ਪਿੰਡ ਦਾ ਵਿਕਾਸ ਕਰਾਵਾਂਗਾ, ਆਪਣੇ ਵਾਰਡ ਦਾ ਵਿਕਾਸ ਕਰਾਵਾਂਗਾ। ਤੇ ਦੂਜੇ ਪਾਸੇ ਇਹਨਾਂ ਦੇ ਸਪੋਰਟਰ ਕਹਿੰਦੇ ਨੇ ਕਿ ਨਰਿੰਦਰ ਕੋਚ ਜੀ ਕਬੱਡੀ ਦਾ ਵੀ ਫ੍ਰੀ ਕੋਚਿੰਗ ਦਿੰਦੇ ਨੇ ਤੇ ਚਾਹੀਦਾ ਹੈ ਇਹੋ ਜਿਹੇ ਮਿਹਨਤੀ ਅਤੇ ਇਮਾਨਦਾਰ ਜੋ ਐਮਸੀ ਬਣੇ ਨੇ ਉਹੀ ਪਿੰਡਾਂ ਦਾ ਵਿਕਾਸ ਕਰਾ ਸਕਦੇ ਨੇ। ਖਰੜ ਤੋਂ ਡੇਵਿਡ ਵਰਮਾ ਦੀ ਖਾਸ ਰਿਪੋਰਟ।